ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਬਟਾਲਾ ਦੇ ਗੁਰੂ ਨਾਨਕ ਨਗਰ ਤੋਂ ਸ਼ੁਰੂ ਹੋ ਕੇ ਪੂਰੇ ਬਟਾਲੇ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਗੁਰੂ ਨਾਨਕ ਨਗਰ ਵਿਖੇ ਸਮਾਪਤ ਹੋਇਆ ਇਸ ਮੌਕੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਜਿੱਥੇ ਸੰਗਤਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆ ਕਿਹਾ ਕਿ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਣੇ ਗੁਰੂਆਂ ਕੋਲੋਂ ਕਿੰਦਾ ਕਿਸੇ ਦੀ ਰੱਖਿਆ ਕਰਨ ਲਈ ਆਪਣੀ ਜਾਨ ਵਾਰ ਦਿੱਤੀ ਬਾਈ ਗੁਰਜੀ ਦਾ ਚਾਲ ਸਾਹਿਬ ਬਾਈ ਗੁਰਜੀ ਕੀ ਫਤਿਹ ਅੱਜ ਬਟਾਲਾ ਚਾਰੀਟ ਦੇ ਸ਼ਾਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸਿੱਧੀ ਦੇ ਸਿੱਧੇ ਬਣਾਇਆ ਜਾ ਰਿਹਾ ਹੈ ਉਹਦੇ ਵੱਗ ਵਿੱਚ ਨਗਰ ਕੀਰਤਨ ਰਾਜ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਬਟਾਲਾ ਤੇ ਰੱਬਿਆ ਸਿੰਘ ਜਿਹੜੇ ਯਾਰ ਦੇ ਵਾਸਤਾ ਬਿਲਾ ਕੇ ਇੱਧਾ ਆਇਆ ਉਹ ਨਗਰ ਕੀਰਤਨ ਦੀ ਸ਼ਮਾਤੀ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਹੋਵੇਗੀ ਸ਼ਾਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰੂ ਸਾਹਿਬੀ ਸਾਜੇ ਦਿੱਤੀ ਹੋ ਉਹਦਾ ਕੋਈ ਟਕ ਮਿਲ ਨਹੀਂ ਸਕਦਾ ਔਰ ਕਿਉਂਕਿ ਕਾਤਲ ਜਿਹੜਾ ਸੀ ਉਹ ਆਪ ਔਰ ਉਹ ਜਿਹਦੇ ਸਭ ਨੇ ਪੇਸ਼ ਆ ਔਰ ਗੁਰੂ ਸਾਹਿਬ ਨੇ ਆਪਣੇ ਬਲਦਾਨ ਸਾਰੀ ਕੌਮ ਵਾਸਤੇ ਵਚਾ ਇੱਕ ਤੋਂ ਕੌਮ ਵਾਸਤੇ ਨਹੀਂ ਸਾਰਿਆਂ ਵਾਸਤੇ ਸੰਦਾ ਜੀ ਉਸ ਉਹਨਾਂ ਦਾ ਸੀਸ ਕਾਈ ਜੋਤਾ ਜੀ ਜਨਨਪੁਰ ਸਾਹਿਬ ਲੈ ਕੇ ਅੱਜ ਤੇ ਅੱਜ ਗੁਰਦਾਸ ਸਿੰਘ ਗੁਰਦਾਸ ਸਾਹਿਬ ਹੈ ਔਰ ਕਾਰ ਪਾਈ ਮੱਕੀ ਸਾਹਿਬ ਲਗਵਾਣਾ ਜਰੇ ਸੀ ਉਹ ਆਪਣੀ ਕਾਰ ਲੈ ਕੇ ਗਿਆ ਜਿੱਥੇ ਅੱਜ ਗੁਰਦਾਸ ਸਿੰਘ ਕਾਬਾਨ ਸਾਹਿਬ ਹੈ ਔਰ ਤਾਂ ਤਾਂ ਉਹ ਸੰਗਤਾਂ ਨੇ ਜੋ ਇਸ ਨਗਰ ਕੀਤੇ ਨੇ ਜੋ ਸ਼ਾਮਲ ਹੋਈਆਂ ਨੇ ਔਰ ਸਭ ਤੋਂ ਵੱਡਾ ਸਮਾਗਮ ਕਾਨੂੰਨਾਨਗਪੁਰ ਸਾਹਿਬ ਉਹਨਾਂ ਦੇ ਤੋਂ ਲੱਖਾਂ ਦੇ ਤਾਜ਼ ਰੁਕਾਂ ਸੰਗਤਾਂ ਨੇ ਦਿੱਤੇ ਕਰਨੇ ਹਨ ਉਹਨਾਂ ਸਾਰੀਆਂ ਸੰਗਤਾਂ ਨੇ ਆਈਆਂ ਆਉਂਦੇ ਆ ਔਰ ਪ੍ਰਬੰਧਕ ਕਮੇਟੀ ਦਾੁਰਦਾ ਗੁਰਤੇਗਪਾਤ ਸਰਸਾ ਦਾ ਨੇ ਸਾਰੇ ਦਾ ਤਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ تین ਪਟੇਲੀ ਧਰਮ ਦੀ ਚਾਤਰ ਘਰ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲਦਾਮ ਨੂੰ ਮੁਖ ਰੱਖਦਾ ਹੋਇਆ ਜਿਹਦੇ ਵਾਰਾ ਗੁਰਤੇਗਪਾਤ ਸਾਹਿਬ ਗੁਰਦਾਨਗਲਾ ਪਰ ਸੰਮੁਚੀ ਪ੍ਰਬੰਧਕ ਕਮੇਟੀ ਅਤੇ ਨਗਰ ਦੇ ਐ ਐਮਐਲਏ ਸਾਹਿਬ ਔਰ ਉਹਨਾਂ ਦੇ ਜਿਹੜੇ ਸ਼੍ਰੇਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਪਰ ਗੁਰੂ ਗੋਬਿੰਦ ਸਿੰਘ ਜੀ ਗੁਰਾਜੀ ਦੇ ਸਹਿਯੋਗ ਦੇ ਨਾਲ ਇਹ ਮਗਰ ਕੀ ਤਨ ਜੋ ਹੈ ਸਜਾਇਆ ਜਾ ਰਿਹਾ ਹੈ ਤੇ 350 ਸਾਲਾਂ ਪੁਰਜ਼ਾਨ ਜੋ ਸ ਹੈ ਗੁਰਪ੍ਰੇਮ ਬਾਦਲ ਸਿੰਘ ਜੀ ਦਾ ਇਹ ਲਾਸਾਨੀ ਜੋ ਬਲਦਾਨ ਹੈ ਜੋ ਸਾਰੇ ਜਗਤ ਸੰਸਾਰ ਦੇ ਵਿੱਚ ਇਸੇ ਹੀ ਤੁਮਕਾਉਣਾ ਮਿਲਾਇਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਅੱਜ ਅਸੀਂ ਭਾਈ ਸਤੂ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਬਿਆਲਾ ਜੀ ਅਦੇ ਭਾਈ ਜਤਾ ਜੀ ਦੇ ਜੋ ਗਲਦਾਨ ਹੋਏ ਉਹ ਅਸੀਂ ਯਾਦ ਕਰਦੇ ਹਾਂ ਉਹਨਾਂ ਨੇ ਜੋ ਕੁਰਬਾਨੀ ਪਾਈ ਹਨ ਉਹਨਾਂ ਤੇ ਚਾਹਦਿਆ ਹੋਇਆ ਸਬੂਤੀ ਜੋ ਗੁਰਗਾਂਢ ਗਲਾਮ ਲੇਗਾ ਉਹਨਾਂ ਗੁਰੂ ਸਾਹਿਬਾਨ ਨੂੰ ਧੰਨ ਧੰਨ ਜੀ ਦੀ ਗੁਰੂਤੇਕ ਬਾਤ ਹੈ ਸਾਹਿਬ ਜੀ ਨੂੰ ਖਬਰ ਪਹੁੰਚਾ ਕਰਕੇ ਇਹ ਮਨੋਰਥ ਦੀ ਤਨ ਸਜਾ ਕਰਕੇ ਸ਼ੁਰੂ ਕਰਦਿਆਂ ਤੇ ਗੁਰੂ ਦੀ ਸੰਸਾਧ ਦੀ ਸਵਾਗਤ ਲਾ ਰਿਹਾ ਅਸੀਂ ਸਮੂਹ ਪ੍ਰਬੰਧਕ ਕਮੇਟੀ ਗੰਗਰੇ ਸਿੰਘ ਜੀ ਸਾਹਿਬਾ ਪਰਵਾਨ ਸਿੰਘ ਸਾਹਿਬ ਅਤੇ ਹੋਰ ਸ਼ਹਿਰ ਦੇ ਪ੍ਰਤਿਮੰਤਿਆਂ ਵੱਲੋਂ ਸਭ ਤੋਂ ਨਾਮਰੇ ਵਾਲੋਂ ਇਸ ਘਰ ਕੋ ਮਦਾਈ ਦਿੰਦੇ ਹਾਂ ਕਿ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ ਗੁਰੂ ਦੀ ਸੇਵਾ mate चले तुरु जी की लसानू शहादत जो है वो इसे तरह ही सारे वाहे रहो गुर खाल वाह